ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਆਪਾਂ ਉੱਠ ਚੁੱਕੇ ਹੈਗੇ ਆ ਤੇ ਛੇ ਵਜੇ ਦਾ ਟਾਈਮ ਹੈ। ਤੇ ਇੱਥੇ ਆਪਾਂ ਉੱਠ ਕੇ ਤੁਹਾਨੂੰ ਦਿਖਾਉਣ ਡਏ ਸੀਗੇ ਕਿ ਸ਼ਾ ਸਵੇਰ ਸਵੇਰ ਦਾ ਵੇਲਾ ਕਿਹੋ ਜਿਹਾ ਹੁੰਦਾ ਏ। ਤੇ ਠੰਡ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ ਹੈ ਕਿਉਂਕਿ ਸਵੇਰੇ ਸਵੇਰੇ ਥੋੜ੍ਹੀ ਥੋੜ੍ਹੀ ਧੁੰਦ ਹੁੰਦੀ ਹੈ ਤੇ ਫਰਸ਼ਾਂ ਤੁਸੀਂ ਵੇਖ ਹੀ ਸਕਦੇ ਹੋ ਗਿੱਲੀਆਂ ਸੀਗੀਆਂ। ਤੇ ਹੁਣ ਆਪਾਂ ਇੱਥੇ ਲਾਈ ਸੀਗੀ ਮਧਾਣੀ, ਤੇ ਹੁਣ ਆਪਾਂ ਮਧਾਣੀ ਆਪਣੀ ਜਿਹੜੀ ਹੈਗੀ ਉਹਨੂੰ ਆਪਾਂ ਸਾਈਡ 'ਤੇ ਰੱਖ ਦਾਂਗੇ। ਉਹਨੂੰ ਆਪਾਂ ਚੰਗੀ ਤਰ੍ਹਾਂ ਪੂੰਝ ਲਿੱਤਾ ਹੈ ਉਹਦੇ ਫੁੱਲ ਜਿਹੇ ਨੂੰ। ਤੇ ਹੁਣ ਆਪਾਂ ਜਿੰਨੀ ਵੀ ਮੱਖਣੀ ਹੈਗੀ ਉਹਨੂੰ ਕੱਢ ਲਵਾਂਗੇ। ਵਿੱਚ ਠੰਡਾ ਪਾਣੀ ਆਪਾਂ ਐਡ ਕਰ ਦਿੱਤਾ ਹੈ। ਤੇ ਸਵੇਰੇ ਸਾਰਿਆਂ ਨੂੰ ਪਹਿਲਾਂ ਆਪਣਾ ਉੱਠਣ ਤੋਂ ਬਾਅਦ ਆਹੀ ਕੰਮ ਹੁੰਦਾ ਹੈ, ਇੱਕ ਜਾਂ ਫਿਰ ਦੋ ਦਿਨ ਬਾਅਦ ਆਪਾਂ ਮੱਖਣੀ ਕੱਢਦੇ ਹੁੰਦੇ ਹਾਂ। ਤੇ ਜੇ ਕੋਈ ਨਾ ਹੋਵੇ ਮਤਲਬ ਇਹੋ ਜਿਹਾ ਕੰਮ ਜਾਂ ਫਿਰ ਕੱਪੜੇ ਨਾ ਧੋਣੇ ਹੋਣ ਤੇ ਫਿਰ ਆਪਾਂ ਲੇਟ ਹੀ ਉੱਠਦੇ ਹੁੰਦੇ ਹਾਂ, ਧਾਰਾਂ ਤੇ ਫਿਰ ਆਪਾਂ ਲੇਟ ਹੀ ਕੱਢਣੀਆਂ ਹੁੰਦੀਆਂ ਏ। ਤੇ ਹੁਣ ਆਪਾਂ ਇੱਥੇ ਜਿਹੜੀ ਮੱਖਣੀ ਉਹਨੂੰ ਡੋਂਗੇ 'ਚ ਕੱਢ ਲਵਾਂਗੇ ਕਿਉਂਕਿ ਮੱਖਣੀ ਟਾਈਮ ਨਾਲ ਹੀ ਮੁੱਕ ਜਾਂਦੀ ਹੈ। ਤੇ ਫਿਰ ਕਈ ਵਾਰੀ ਤੱਤੀ ਵੀ ਕਰਨੀ ਹੁੰਦੀ ਹੈ ਘਿਓ ਵਾਲੇ ਡੱਬਿਆਂ 'ਚ ਪਾਉਣ ਵਾਸਤੇ। ਤੇ ਜੇ ਕੋਈ ਚੈਨਲ 'ਤੇ ਨਵਾਂ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। ਤੇ ਜੀ ਧਾਰ ਆਪਾਂ ਕੱਢਣ ਤੋਂ ਬਾਅਦ ਆਪਾਂ ਆ ਗਏ ਸੀਗੇ ਘਰੇ। ਤੇ ਹੁਣ ਆਪਾਂ ਇੱਥੇ ਧਰਾਂਗੇ ਮੂੰਗੀ ਮਸਰਾਂ ਦੀ ਦਾਲ। ਤੇ ਇੱਥੇ ਆਪਾਂ ਧੋ ਕੇ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਪਾਣੀ ਪਾ ਕੇ ਰੱਖ ਦਿੱਤੀ ਹੈ। ਹੁਣ ਆਪਾਂ ਵਿੱਚ ਐਡ ਕਰਾਂਗੇ ਹਲਦੀ ਤੇ ਨਾਲੇ ਐਡ ਕਰ ਦਾਂਗੇ ਨਮਕ ਤੇ ਇਹਨੂੰ ਆਪਾਂ ਇੱਥੇ ਪੱਕਣ ਵਾਸਤੇ ਰੱਖ ਦਾਂਗੇ। ਤੇ ਓਨੇ ਚਿਰ ਜਿਹੜੇ ਆਪਣੇ ਕੱਪੜੇ ਹੈਗੇ ਉਹਨਾਂ ਨੂੰ ਫਿਰ ਆਪਾਂ ਸੁੱਕਣੇ ਪਾ ਦਾਂਗੇ। ਤੇ ਇੱਥੇ ਜਿਹੜੇ ਆਪਾਂ ਕੱਪੜੇ ਉਹ ਡਰਾਈ ਕਰਕੇ ਰੱਖ ਲਿੱਤੇ ਆ, ਤੌਲੀਏ ਵੀ ਆਪਾਂ ਦੋਨੇ ਧੋ ਦਿੱਤੇ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਸੁੱਕਣੇ ਪਾ ਦਾਂਗੇ। ਘਰ ਦੀ ਕਲੀਨਿੰਗ ਆਪਾਂ ਟਾਈਮ ਨਾਲ ਹੀ ਕੰਪਲੀਟ ਕਰ ਦਿੱਤੀ ਸੀਗੀ ਸਵੇਰੇ, ਕਿਉਂਕਿ ਅੱਜ ਟਾਈਮ ਨਾਲ ਉੱਠੇ ਸੀਗੇ, ਇਸੇ ਕਰਕੇ ਆਪਾਂ ਛੇਤੀ ਛੇਤੀ ਕਰ ਦਿੱਤੀ। ਖੁਰਾ ਖੂਈ ਰਹਿੰਦਾ ਉਹ ਆਪਾਂ ਫਿਰ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਕਰ ਦੇਵਾਂਗੇ। ਕੱਪੜੇ ਸੁੱਕਣੇ ਆਪਾਂ ਪਾ ਦਿੱਤੇ ਹੈਗੇ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਪਿਆਜ਼ ਹੈਗੇ ਉਹਨਾਂ ਨੂੰ ਕੱਟ ਲੈਂਦੇ ਹਾਂ ਤੇ ਨਾਲ ਜਿਹੜਾ ਟਮਾਟਰ ਹੈ ਤੜਕੇ ਵਾਸਤੇ ਉਹਨੂੰ ਵੀ ਕੱਟ ਲੈਂਦੇ ਹਾਂ। ਸਾਰਾ ਕੰਮ ਕਰਦੇ ਕਰਦੇ ਲੇਟ ਹੀ ਹੋ ਗਏ ਕਿਉਂਕਿ ਅੱਜ ਆਪਾਂ ਫਿਰ ਬਾਹਰ ਪੋਚਾ ਵੀ ਲਾਉਣਾ ਸੀਗਾ ਤੇ ਫਿਰ ਤਿੰਨ ਅੰਦਰ ਹੋ ਜਾਂਦੇ ਨੇ, ਕਿਚਨ ਹੋ ਜਾਂਦੀ ਹੈ ਤੇ ਬਾਹਰ ਝਾੜੂ ਲਾ ਕੇ ਪੋਚਾ ਲਾਉਣਾ ਹੁੰਦਾ ਹੈ, ਹੈ ਨਾ। ਤੇ ਹਜੇ ਖੁਰਾ ਖੂਈ ਜਿਹੜਾ ਹੈਗਾ ਉਹ ਪਿਆ ਹੋਇਆ ਹੈ ਆਪਣਾ ਤੇ ਲੇਟ ਹੋ ਜਾਈਦਾ, ਇਸੇ ਕਰਕੇ ਹੁਣ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਸੀਗੇ। ਜਿਹੜੇ ਆਪਣੀ ਦਾਲ ਹੈਗੀ ਉਹ ਪੱਕ ਚੁੱਕੀ ਹੈ, ਹੁਣ ਬਸ ਤੜਕੇ ਵਾਸਤੇ ਆਹ ਜਿਹੜੀ ਪਿਆਜ਼ ਤੇ ਟਮਾਟਰ ਹੈਗਾ ਇਹਨੂੰ ਹੀ ਕੱਟਣਾ ਹੈ।
ਤੇ ਜੀ ਹੁਣ ਆਪਾਂ ਇੱਥੇ ਲਾ ਦਿੰਨੇ ਆ ਤੜਕਾ, ਤੇ ਜਿੰਨਾ ਮਰਜ਼ੀ ਛੇਤੀ ਛੇਤੀ ਕੰਮ ਕਰ ਲਓ, ਲੇਕਿਨ ਕੰਮ ਤੇ ਉਸੇ ਟਾਈਮ 'ਤੇ ਹੀ ਹੋਊਗਾ ਜਿਸ ਟਾਈਮ 'ਤੇ ਉਹਨੇ ਖਤਮ ਹੋਣਾ ਏ। ਲੇਕਿਨ ਆਪਣੇ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਆਪਣਾ ਕੰਮ ਹੈਗਾ ਨਾ, ਉਹ ਧੁੱਪ ਚੜ੍ਹਨ ਤੋਂ ਪਹਿਲਾਂ ਕੰਪਲੀਟ ਹੋ ਜੇ, ਤਾਂ ਕਿ ਗਰਮੀ ਨਾ ਲੱਗੇ। ਇੱਕ ਟੀਨਾ ਥੱਲੇ ਜਿਹੜਾ ਪੱਖਾ ਲਾਇਆ ਹੋਇਆ ਉਹ ਆਵਾਜ਼ ਬਹੁਤ ਕਰਦਾ, ਇਸੇ ਕਰਕੇ ਉਹਨੂੰ ਲਾਈਦਾ ਹੀ ਨਹੀਂ। ਅਤੇ ਹੁਣ ਜਿਹੜਾ ਇੱਥੇ ਆਪਣਾ ਤੜਕਾ ਹੈਗਾ ਉਹ ਵੀ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਹਨੂੰ ਐਡ ਕਰ ਦਿੰਦੇ ਹਾਂ ਦਾਲ ਦੇ ਵਿੱਚ। ਪਹਿਲਾਂ ਆਪਾਂ ਤੜਕੇ ਦੇ ਵਿੱਚ ਦਾਲ ਐਡ ਕਰਦੇ ਹਾਂ, ਉਹਨੂੰ ਚੰਗੀ ਤਰ੍ਹਾਂ ਗਾੜਾ ਕਰਕੇ ਫਿਰ ਇਹਦੇ 'ਚ ਪਾਉਣੇ ਹੁੰਦੇ ਆ ਦਾਲ ਦੇ, ਲੇਕਿਨ ਆਪਾਂ ਅੱਜ ਆਪਾਂ ਸਿੱਧਾ ਹੀ ਐਡ ਕਰ ਦਿੱਤਾ ਹੈ। ਅਤੇ ਆਪਣੀ ਦਾਲ ਬਣ ਕੇ ਤਿਆਰ ਹੈ। ਅਤੇ ਹੁਣ ਆਪਾਂ ਲਾ ਲਵਾਂਗੇ ਰੋਟੀਆਂ, ਅਤੇ ਰੋਟੀਆਂ ਲਾਉਣ ਤੋਂ ਬਾਅਦ ਆਪਾਂ ਬਾਅਦ 'ਚੋਂ ਫਿਰ ਜਿਹੜੀ ਫਰਸ਼ ਹੈਗੀ ਇਹਨੂੰ ਕਲੀਨ ਕਰਕੇ ਪੋਚਾ ਲਾਵਾਂਗੇ। ਅੰਦਰੋਂ ਆਪਾਂ ਸਾਰੀ ਕਲੀਨਿੰਗ ਕੰਪਲੀਟ ਕਰ ਦਿੱਤੀ ਹੈ। ਅਤੇ ਜਿਹੜੀ ਦਾਲ ਹੈ ਉਹ ਤਾਂ ਹੁਣ ਹੁੰਦਾ ਹੀ ਸਰੂਗਾ, ਸ਼ਾਮ ਨੂੰ ਆਪਾਂ ਕੁਛ ਹੋਰ ਧਰਾਂਗੇ। ਅਤੇ ਅੱਜ ਕਾਫੀ ਲਾਈਟ ਖਾਣਾ ਬਣਾਇਆ ਸੀਗਾ ਆਪਾਂ, ਦਾਲ ਦੇ ਨਾਲ ਫੁਲਕੇ ਸੀਗੇ। ਅਤੇ ਵੀਡੀਓ ਦਾ ਤਾਂ ਐਵੇਂ ਹੀ ਹੁੰਦਾ, ਜੇ ਤਾਂ ਕੋਈ ਬਣਾ ਦੇਵੇ ਤਾਂ ਫਿਰ ਤਾਂ ਆਪਾਂ ਫੁੱਲ ਵੀਡੀਓ ਅਪਲੋਡ ਕਰ ਦਈਦੀ ਹੈ, ਲੇਕਿਨ ਜਦੋਂ ਫਿਰ ਕੰਮ 'ਚ ਰੁੱਝ ਜਾਈਦਾ ਹੈ ਨਾ, ਫਿਰ ਵੀਡੀਓ ਬਣਾਉਣ ਦਾ ਯਾਦ ਹੀ ਨਹੀਂ ਰਹਿੰਦਾ ਵੀ ਵੀਡੀਓ ਵੀ ਬਣਾਉਣੀ ਹੈ। ਅਤੇ ਫਿਰ ਉਹ ਇੱਕ ਉਹਨੂੰ ਐਡਿਟ ਕਰਨਾ ਹੁੰਦਾ ਅਤੇ ਤੁਹਾਨੂੰ ਨਹੀਂ ਪਤਾ, ਮਤਲਬ ਵੀ ਜਿਹੜੇ ਲੋਕ ਕਹਿੰਦੇ ਆ ਨਾ ਵੀ ਵੀਡੀਓ ਬਣਾਉਣਾ ਬਹੁਤ ਸੌਖਾ ਹੈ ਹੈ ਨਾ, YouTube 'ਤੇ ਅਪਲੋਡ ਕਰ ਦਿੰਦੇ ਹੈ, ਕੀ ਕਰਨਾ ਹੁੰਦਾ, ਕੁਛ ਨਹੀਂ ਕਰਨਾ ਹੁੰਦਾ, ਜਿਨ੍ਹਾਂ ਨੂੰ ਲੱਗਦਾ ਐਵੇਂ, ਇਹੋ ਜਿਹਾ ਕੁਛ ਨਹੀਂ ਗਾ। ਸਾਨੂੰ ਪਹਿਲਾਂ ਵੀਡੀਓ ਬਣਾ ਕੇ ਉਹਨੂੰ ਐਡਿਟ ਕਰਨੀ ਹੁੰਦੀ ਹੈ, ਫਿਰ ਉਹਦੇ 'ਚ ਕਾਫੀ ਗਲਤੀਆਂ ਹੁੰਦੀਆਂ ਉਹ ਕੱਢਣੀਆਂ ਹੁੰਦੀਆਂ, ਫਿਰ ਵੋਇਸ ਵਿੱਚ ਐਡ ਕਰਨੀ ਹੁੰਦੀ ਹੈ। ਅਤੇ ਕਾਫੀ ਸਾਰੇ ਲੋਕ ਹੁੰਦੇ ਨੇ ਜਿਹੜੇ ਆਪਾਂ ਨੂੰ ਕਹਿ ਦਿੰਦੇ ਨੇ ਬੜੀ ਸੌਖੀ ਹੈ ਵੀਡੀਓ ਅਪਲੋਡ ਕਰਨਾ, ਤਾਂ ਇਹਦੇ 'ਚ ਕੀ ਹੈ, ਫਲਾਣ ਹੈ, ਧਿਮਕੜ ਹੈ। ਜਿਨ੍ਹਾਂ ਨੂੰ ਐਵੇਂ ਲੱਗਦਾ ਨਾ, ਇੱਕ ਵਾਰੀ YouTube channel ਸ਼ੁਰੂ ਕਰਕੇ ਵੇਖਣ, ਅਤੇ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਵੀਡੀਓ ਨਾ ਵੇਖਣ, ਅਸੀਂ ਉਹਨਾਂ ਵਾਸਤੇ ਬਣਾਉਂਦੇ ਵੀ ਨਹੀਂ ਗੇ ਸਪੈਸ਼ਲੀ। ਅਤੇ ਜੀ ਇੱਥੇ ਆਪਾਂ ਜਿਹੜੀਆਂ ਰੋਟੀਆਂ ਹੈਗੀਆਂ ਉਹ ਲਾ ਲਿੱਤੀਆਂ ਨੇ, ਅਤੇ ਹੁਣ ਥੋੜ੍ਹੀਆਂ ਹੀ ਰੋਟੀਆਂ ਰਹਿੰਦੀਆਂ ਨੇ ਅਤੇ ਉਹ ਲਾ ਲਵਾਂਗੇ। ਅਤੇ ਲੋਹ ਦੇ ਉੱਤੇ ਇੱਕ ਰੋਟੀਆਂ ਛੇਤੀ ਲੱਥ ਜਾਂਦੀਆਂ, ਤਾਂ ਹੀ ਆਪਾਂ ਧੁੱਪੇ ਬੈਠ ਕੇ ਲੋਹ ਦੇ ਉੱਤੇ ਲਾਈ ਦੀਆਂ ਨੇ। ਅੰਦਰ ਗਰਮੀ ਬਹੁਤ ਲੱਗਦੀ ਹੈ, ਬਾਹਰ ਚੱਲ ਫਿਰ ਵੀ ਹਵਾ ਮਾੜੀ ਮੋਟੀ ਲੱਗਦੀ ਰਹਿੰਦੀ ਹੈ। ਅਤੇ ਜੀ ਸ਼ਾਮ ਦਾ ਟਾਈਮ ਹੈਗਾ ਅਤੇ ਆਪਾਂ ਆਏ ਸੀਗੇ ਧਾਰ ਕੱਢਣ ਵਾਸਤੇ। ਅਤੇ ਅੱਜ ਜਿਹੜੀ ਆਪਣੀ ਗਾਂ ਹੈਗੀ ਉਹ ਬਹੁਤ ਮੁਸ਼ਕਿਲ 'ਚ ਹੋਈ ਹੈ ਆਪਾਂ, ਕਿਉਂਕਿ ਮੱਖੀਆਂ ਬਹੁਤ ਜ਼ਿਆਦੀਆਂ ਸੀਗੀਆਂ ਅਤੇ ਗਾਂ ਵਾਰ-ਵਾਰ ਲੱਤ ਮਾਰਦੀ ਸੀਗੀ, ਵਾਰ-ਵਾਰ ਲੱਤ ਮਾਰਦੀ ਸੀ, ਹੱਥ ਨਹੀਂ ਲਾਉਣ ਦਿੰਦੀ ਸੀ ਥਣਾਂ ਨੂੰ। ਅਤੇ ਫਿਰ ਅੱਗੇ ਇੱਕ ਜਾਣਾ ਖਲੋਤਾ, ਫਿਰ ਕਿ ਧਾਰ ਕੱਢੀ ਹੈ। ਅਤੇ ਜੀ ਸਵੇਰ ਵਾਲੀ ਦਾਲ ਤਾਂ ਸਵੇਰੇ ਹੀ ਮੁੱਕ ਗਈ ਸੀਗੀ, ਥੋੜ੍ਹੀ ਜਿਹੀ ਬਣਾਈ ਸੀ। ਹੁਣ ਆਪਾਂ ਇੱਥੇ ਬਣਾਉਂਦੇ ਹਾਂ ਆਲੂਆਂ ਦੀ ਸਬਜ਼ੀ, ਅਤੇ ਫਲੀਆਂ ਹੈ ਨਹੀਂ ਸੀਗੀਆਂ, ਵਰਨਾ ਆਪਾਂ ਫਲੀਆਂ ਐਡ ਕਰ ਦਿੰਦੇ ਵਿੱਚ ਆਲੂਆਂ ਦੇ, ਅਤੇ ਕਾਫੀ ਟੇਸਟੀ ਸਬਜ਼ੀ ਬਣਦੀ ਹੈ। ਇਸੇ ਕਰਕੇ ਆਪਾਂ ਹੁਣ ਇਕੱਲੀ ਆਲੂਆਂ ਦੀ ਸਬਜ਼ੀ ਬਣਾਈ ਹੈਗੀ ਹੈ। ਅਤੇ ਹੁਣ ਇੱਥੇ ਦਾਦੀ ਜੀ ਨੇ ਇੱਕ ਪੇਸਟ ਰੈਡੀ ਕੀਤਾ ਹੈ ਤੜਕੇ ਵਾਲਾ ਮਿਕਸੀ ਦੇ ਵਿੱਚ, ਹੁਣ ਉਹਨੂੰ ਐਡ ਕਰ ਦੇਣਗੇ। ਇੱਕ ਵਾਰੀ ਜਿਹੜਾ ਤੇਲ ਹੈਗਾ ਉਹਨੂੰ ਪੱਕਣ ਦੇਣਗੇ। ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.